ਕੱਲ ਹੋਈ ਸਰਬ ਪਾਰਟੀ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਆਗੂਆਂ ਦੀ ਆਪਸ 'ਚ ਤਲਖੀ ਹੋ ਗਈ, ਕਿਹੜੇ-ਕਿਹੜੇ ਆਗੂ ਮਿਹਣੋ ਮਿਹਣੀ ਹੋ ਗਏ, ਇਸ ਦੀ ਅੰਦਰਲੀ ਖਬਰ ਆ ਰਹੀ ਹੈ। ਆਖਿਰਕਾਰ ਮੀਟਿੰਗ ਕਿਹਾ ਜਾਂਦਾ ਬਾਹਰ ਆ ਕੇ ਕਿ ਬੜੇ ਸੁਖਾਵੇਂ ਮਾਹੌਲ 'ਚ ਹੋਈ, ਪਰ ਕਿਹਾ ਜਾਂਦਾ ਕਿ ਅੰਦਰ ਇਸੇ ਨਾਲ ਹੀ ਜਿਹੜੀ ਹੈ ਉਹ ਤਲਖੀ ਵੀ ਹੋਈ, ਮਿਹਣੋ ਮਿਹਣੀ ਹੋਣ ਵਾਲਾ ਕੰਮ ਵੀ ਹੋ ਗਿਆ। ਕਿਹੜੇ-ਕਿਹੜੇ ਆਗੂ ਮਿਹਣੋ ਮਿਹਣੀ ਹੋਏ ਹੈ, ਕਿਹੜੀ ਗੱਲੋਂ ਹੋਏ ਹੈ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੱਲ ਪੰਜਾਬ ਦੇ ਅੰਦਰ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਰਬ ਪਾਰਟੀ ਮੀਟਿੰਗ, ਸਰਬਦਲੀ ਮੀਟਿੰਗ ਸੱਦੀ ਗਈ ਸੀ। ਇਸ ਮੀਟਿੰਗ ਦੇ ਵਿੱਚ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਕਾਮਰੇਡ ਤੇ ਬਹੁਜਨ ਸਮਾਜ ਪਾਰਟੀ ਸਣੇ ਬੀਜੇਪੀ ਸ਼ਾਮਲ ਸੀ। ਖਾਸ ਕਰਕੇ ਇਸ ਮੀਟਿੰਗ ਦੇ ਵਿੱਚ ਸੁਨੀਲ ਜਾਖੜ ਦਾ ਸਟੈਂਡ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਉਧਰ ਇਸੇ ਮੀਟਿੰਗ ਦੇ ਵਿੱਚ ਸ਼ਾਮਲ ਦੋ ਆਗੂ ਆਪਸ ਦੇ ਵਿੱਚ ਮਿਹਣੋ ਮਿਹਣੀ ਹੋਣ ਤੱਕ ਅੱਪੜ ਗਏ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਕੱਲ ਮੀਟਿੰਗ ਹੋਈ, ਪਾਣੀਆਂ ਦਾ ਮੁੱਦਾ, ਕਿਉਂਕਿ ਪਾਣੀਆਂ ਦਾ ਮੁੱਦੇ ਦਾ ਪਿਛੋਕੜ ਹੈ, ਇਹਦਾ ਇਤਿਹਾਸ ਹੈ। ਇਸ ਇਤਿਹਾਸ ਦੇ ਵਿੱਚ ਪੰਜਾਬ ਦੇ ਨਾਲ ਗਾਹੇ ਬਗਾਹੇ ਧੋਖਾ ਕਹਿ ਲਈਏ, ਗਦਾਰੀ ਕਹਿ ਲਈਏ ਜਾਂ ਪੰਜਾਬ ਦੇ ਨਾਲ ਧੱਕਾ ਕਹਿ ਲਈਏ, ਉਹ ਹੁੰਦਾ ਰਿਹਾ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਆਪਣਾ ਤਿਲ ਫੁੱਲ ਇਹਦੇ ਵਿੱਚ ਪਾਇਆ ਹੈ। ਕੱਲ ਜਦੋਂ ਇਹ ਮੀਟਿੰਗ ਚੱਲ ਰਹੀ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ ਵਾਲੇ ਬਲਵਿੰਦਰ ਸਿੰਘ ਭੂੰਦੜ ਨੇ ਥੋੜੀ ਝੋਕ ਲਾਈ। ਉਹਨਾਂ ਨੇ ਕਿਹਾ ਕਿ ਭਾਈ ਟੱਕ ਕਿਹੜੇ ਸਮੇਂ ਲੱਗਿਆ ਸੀ, ਜਿਹੜੀ ਕਿ SYL ਦਾ ਮੁੱਦਾ ਜਿਹੜਾ ਹੈ ਕਪੂਰੀ ਦੇ ਵਿੱਚ ਇੰਦਰਾ ਗਾਂਧੀ ਵਾਲੇ ਟੱਕ ਵੱਲ ਬਲਵਿੰਦਰ ਸਿੰਘ ਭੂੰਦੜ ਨੇ ਇਸ਼ਾਰਾ ਕੀਤਾ। ਉੱਥੋਂ ਮਾਹੌਲ ਨੇ ਥੋੜੀ ਗਮਰਾਹਟ ਜਿਹੜੀ ਹੈ, ਹੀਟ ਜਿਹੜੀ ਹੈ ਉਹ ਫੜੀ, ਗਰਮ ਹੋਇਆ ਮਾਹੌਲ ਤੇ ਭੂੰਦੜ ਨੇ ਇਹ ਕਹਿੰਦਿਆਂ ਹੋਇਆਂ ਕਾਂਗਰਸ ਤੇ ਤੋਪਾਂ ਬੀਨ ਦਿੱਤੀਆਂ, ਹਮਲਾ ਬੋਲਣ ਦੀ ਕੋਸ਼ਿਸ਼ ਕੀਤੀ। ਇਸ ਦਾ ਜਵਾਬ ਕਾਂਗਰਸ ਵਾਲੇ ਪਾਸਿਓਂ ਆਇਆ। ਪਹਿਲਾ ਮੌਕਾ ਸਾਂਭਿਆ ਤ੍ਰਿਪਤਜਿੰਦਰ ਬਾਜਵਾ ਨੇ। ਉਹਨਾਂ ਨੇ ਇਸ ਗੱਲ ਨੂੰ ਠੰਡੀ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹ ਹੀ ਇਸ ਸਾਰੇ ਕਾਸੇ ਨੂੰ ਲੀਡ ਕਰ ਰਹੇ ਸੀ। ਉਸ ਤੋਂ ਬਾਅਦ ਰਾਣਾ ਕੇਪੀ ਸਿੰਘ, ਰਾਣਾ ਕੁੰਵਰ ਪ੍ਰਤਾਪ ਸਿੰਘ, ਸਾਬਕਾ ਸਪੀਕਰ ਪੰਜਾਬ ਵਿਧਾਨ ਸਭਾ ਨੇ ਮੌਕਾ ਫਿਰ ਪੂਰੀ ਤਰ੍ਹਾਂ ਨਾਲ ਸਾਂਭ ਲਿਆ। ਫਿਰ ਉਹ ਹੋ ਗਏ ਸਿੱਧੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ। ਉਹਨਾਂ ਨੇ ਕਿਹਾ ਕਿ SYL ਦੇ ਉੱਤੇ ਪੈਸੇ ਕਿਹਨੇ ਲਏ, ਇਸ SYL ਦਾ ਸਰਵੇ ਕਿਹੜੀ ਸਰਕਾਰ ਦੇ ਦੌਰਾਨ ਹੋਇਆ। ਉਹਨਾਂ ਨੇ ਕਿਹਾ ਕਿ ਮੈਂ ਨਾਂ ਨਹੀਂ ਲੈਣਾ, ਉਹ ਆਗੂ ਇਸ ਦੁਨੀਆ ਤੋਂ ਚਲੇ ਗਿਆ, ਵੱਡਾ ਆਗੂ ਹੈ, ਪਰ ਕਿਹਦੇ ਦੌਰ 'ਚ ਹੋਇਆ। ਜਾਣੀ ਕਿ ਹਮਾਮ 'ਚ ਆਪਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਸਾਰੇ ਨੰਗੇ ਵਾਲੀ ਸਥਿਤੀ ਉੱਥੇ ਪੈਦਾ ਹੋ ਗਈ। ਦਰਅਸਲ ਉਹਨਾਂ ਦਾ ਇਸ਼ਾਰਾ ਪ੍ਰਕਾਸ਼ ਸਿੰਘ ਬਾਦਲ ਵੱਲ ਸੀ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵੇਲੇ 77 ਵਾਲੇ ਟੈਨੋਰ ਦੇ ਅੰਦਰ ਪ੍ਰਕਾਸ਼ ਸਿੰਘ ਬਾਦਲ ਨੇ ਚਿੱਠੀ ਲਿਖ ਕੇ ਪੈਸੇ ਮੰਗੇ ਹਰਿਆਣੇ ਤੋਂ SYL ਦਾ ਸਰਵੇ ਸ਼ੁਰੂ ਕਰਨ ਦੇ ਲਈ। ਉਸ ਤੋਂ ਪਹਿਲਾਂ ਸਰਵੇ ਹੋਇਆ, ਇਹ ਉਹ ਵੀ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨਮਾਈ 'ਚ ਹੋਇਆ। ਉਸ ਤੋਂ ਪਹਿਲਾਂ ਗਿਆਨੀ ਜੈਲ ਸਿੰਘ ਜਿਹੜੇ ਇਸ 'ਚ ਭੂਮਿਕਾ ਨਿਭਾਉਂਦੇ ਨੇ। ਕੁੱਲ ਮਿਲਾ ਕੇ ਇਹ ਮਾਹੌਲ ਉੱਥੇ ਬਣਿਆ, ਪਰ ਇਸ ਦੇ ਬਾਵਜੂਦ ਵੀ ਇਸ ਮਾਹੌਲ ਨੂੰ ਨਿਊਟਰਲਾਈਜ਼ ਕੀਤਾ ਗਿਆ, ਇਹਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਯਾਨੀ ਕਿ ਮਿਹਣੋ ਮਿਹਣੀ ਹੋ ਗਏ ਸੀ, ਮਿਹਣੋ ਮਿਹਣੀ ਵਾਲਾ ਕੰਮ ਸ਼ੁਰੂ ਹੋ ਗਿਆ ਸੀ, ਪਰ ਉੱਥੇ ਸੂਝ-ਬੂਝ ਦਿਖਾਉਂਦਿਆਂ ਚਾਹੇ ਅਕਾਲੀ ਦਲ ਦੇ ਵੱਲੋਂ ਦਿਖਾਈ ਗਈ ਹੋਵੇ, ਚਾਹੇ ਕਾਂਗਰਸ ਵੱਲੋਂ ਤੇ ਚਾਹੇ ਸਾਰਿਆਂ ਵੱਲੋਂ, ਇਸ ਗੱਲ ਨੂੰ ਬਹੁਤਾ ਅੱਗੇ ਨਹੀਂ ਤੋਰਿਆ ਗਿਆ। ਇਸ ਗੱਲ ਨੂੰ ਇਸ ਪਾਸੇ ਵੱਲ ਨਹੀਂ ਲੈ ਕੇ ਜਾਇਆ ਗਿਆ ਕਿ ਜਿਹੜਾ ਉਹ ਮਾਹੌਲ ਹੋਰ ਤਲਖ ਹੋਵੇ, ਗੱਲ ਮਿਹਣੋ ਮਿਹਣੀ ਤੇ ਜਾਂਦਿਆਂ ਜਾਂਦਿਆਂ ਰੋਲੇ ਰੱਪੇ 'ਚ ਅੱਪੜ ਜੇ, ਗਾਲਮ ਗਾਲੀ ਤੇ ਅੱਪੜ ਜੇ, ਉਸ ਤੋਂ ਬਚਣ ਦੇ ਲਈ ਬਚਿਆ ਗਿਆ। ਤੇ ਪਰ ਸਵਾਲ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਹੋ ਕਿਉਂ ਰਹੀਆਂ ਨੇ? ਕਿਉਂਕਿ ਅਕਾਲੀ ਦਲ ਦੀ ਆਦਤ ਬਣ ਚੁੱਕੀ ਹੈ। ਅਕਾਲੀ ਦਲ ਕੀ ਕਰਦਾ ਹੈ ਕਿ ਚੰਗਾ ਚੰਗਾ ਹੱਪ ਹੱਪ, ਕੋੜਾ ਕੋੜਾ ਥੂ ਥੂ, ਜਿਹੜਾ ਤਾਂ ਉਹਨਾਂ ਦੇ ਦੌਰ ਦੇ ਵਿੱਚ ਕੋਈ ਮਾੜਾ ਕੰਮ ਹੋਇਆ ਉਹਦੇ ਤੇ ਤਾਂ ਪਾਉਂਦੇ ਨੇ ਪਰਦਾ। ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ 5 ਵਾਰ ਇਸ ਸੂਬੇ ਦੇ ਮੁੱਖ ਮੰਤਰੀ ਬਣੇ, ਜਿਹਦੇ ਵਿੱਚ ਉਹ 3 ਵਾਰ ਪੂਰੀਆਂ ਟਰਮਾਂ ਕਰਕੇ ਗਏ, 1997 ਤੋਂ 2002 ਵਾਲੀ, ਉਸ ਤੋਂ ਬਾਅਦ 2007 ਤੋਂ 2017 ਤੱਕ ਉਹ ਲਗਾਤਾਰ ਪੂਰੀਆਂ ਕਰਕੇ ਗਏ। ਉਸ ਤੋਂ ਪਹਿਲਾਂ ਉਹ ਸਮੇਂ ਥੋੜ੍ਹੇ ਥੋੜ੍ਹੇ ਸਮੇਂ ਲਈ ਬਣਦੇ ਰਹੇ। ਪਰ ਕੀ ਪ੍ਰਕਾਸ਼ ਸਿੰਘ ਬਾਦਲ ਦੁੱਧ ਧੋਤੇ ਇਸ ਸਾਰੇ ਮਾਮਲੇ ਚੋਂ ਨਿਕਲ ਜਾਣਗੇ? ਇਹ ਤਾਂ ਔਨ ਰਿਕਾਰਡ ਹੈ ਕਿ ਚੌਧਰੀ ਦੇਵੀ ਲਾਲ ਨੇ ਹਰਿਆਣੇ ਦੀ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਆਪਣੇ ਨਿੱਜੀ ਤਅੱਲੁਕਾਤ ਨਾਲ, ਨਿੱਜੀ ਰਸੂਖ ਨਾਲ, ਜੋ ਕਿ ਉਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਨਾਲ ਨੇ, ਕਿਉਂਕਿ ਡੱਬਵਾਲੀ ਮੰਡੀ ਦਾ ਜੋ ਇਹਨਾਂ ਦਾ ਰਿਸ਼ਤਾ ਹੈ, ਉਸ ਰਿਸ਼ਤੇ ਦੇ ਦਮ ਤੇ ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਮਨਾ ਲਿਆ, ਰਾਜੀ ਕਰ ਲਿਆ ਤੇ ਮੈਂ ਜਿਹੜਾ ਹੁਣ ਅਸੀਂ SYL ਨਹਿਰ ਬਣਾਵਾਂਗੇ। ਇਹ ਤਾਂ ਔਨ ਰਿਕਾਰਡ ਹਰਿਆਣੇ ਦੀ ਵਿਧਾਨ ਸਭਾ ਦਾ ਹਿੱਸਾ ਹੈ। ਉਸ ਤੋਂ ਅੱਗੇ, ਉਸ ਤੋਂ ਬਾਅਦ ਤਾਂ ਫਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਇਹ ਗੱਲ ਪਤਾ ਲੱਗੀ, ਉਹ ਆਏ, ਉਹਨਾਂ ਨੇ ਇੱਥੇ ਆ ਕੇ ਜਿਹੜਾ ਸਾਰਾ ਕੁਝ ਕੀਤਾ, ਰੌਲਾ ਰੱਪਾ ਪਾਇਆ ਤੇ ਇਹਨਾਂ ਨੇ ਫਿਰ ਬੈਕ ਸਟੈਪ ਲਿਆ। ਨਹੀਂ ਤਾਂ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੀ ਹਿੱਕ ਤੇ SYL ਬਣਾਉਣ ਦੇ ਲਈ ਉਤਾਵਲੇ ਸੀ। ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਟੱਕ ਲਾਏ ਨਾ ਜੇ ਕਿ ਪ੍ਰਕਾਸ਼ ਸਿੰਘ ਬਾਦਲ ਰਾਹ ਪੱਧਰਾ ਕਰਕੇ ਗਏ। ਅਕਾਲੀ ਦਲ ਨੂੰ ਇਹ ਸੋਚ ਛੱਡਣੀ ਚਾਹੀਦੀ ਹੈ। ਉਹਨਾਂ ਨੂੰ ਆਪਣੇ ਵੱਲੋਂ ਕੀਤੀਆਂ ਗਈਆਂ ਗਲਤੀਆਂ ਨੂੰ ਮੰਨਣਾ ਚਾਹੀਦਾ ਹੈ, ਜਨਤਕ ਤੌਰ ਤੇ ਮੰਨਣਾ ਚਾਹੀਦਾ। ਪ੍ਰਕਾਸ਼ ਸਿੰਘ ਬਾਦਲ ਕੋਈ ਅਵਤਾਰ ਨਹੀਂ ਸਨ, ਉਹਨਾਂ ਨੂੰ ਰੱਬ ਨੇ ਸਿੱਧਾ ਨਹੀਂ ਸੀ ਭੇਜਿਆ, ਉਹਨਾਂ ਤੋਂ ਵੀ ਗਲਤੀਆਂ ਹੋਈਆਂ ਨੇ ਤੇ ਉਹਨਾਂ ਗਲਤੀਆਂ ਨੂੰ ਮੰਨਣਾ ਚਾਹੀਦਾ ਆ। ਬੇਸ਼ੱਕ ਉਹ ਵੱਡੇ ਆਗੂ ਸੀ, ਉਹਨਾਂ ਨੂੰ ਸਿਆਸਤ ਦਾ ਬਾਬਾ ਬੋਹੜ ਜੋ ਮਰਜ਼ੀ ਕਹਿ ਲਓ, ਪਰ ਗਲਤੀਆਂ ਉਹਨਾਂ ਤੋਂ ਥਾਂ ਥਾਂ ਤੇ ਹੋਈਆਂ ਨੇ। ਅਕਾਲੀ ਦਲ ਨੂੰ ਉਹਨਾਂ ਗਲਤੀਆਂ ਨੂੰ ਮੰਨ ਕੇ ਤੇ ਉਹਨਾਂ ਦਾ ਅਹਿਸਾਸ ਕਰਕੇ ਉਹਨਾਂ ਨੂੰ ਸੁਧਾਰਨ ਦੇ ਲਈ ਲੋਕਾਂ ਦੇ ਵਿੱਚ ਜਾਣਾ ਚਾਹੀਦਾ, ਨਾ ਕਿ ਢੀਠਤਾਈ ਅਪਣਾਉਣੀ ਚਾਹੀਦੀ ਤੇ ਨਾ ਹੀ ਐਸੇ ਮੌਕਿਆਂ ਦੇ ਉੱਤੇ ਹੁੱਜਾਂ ਮਾਰਨੀਆਂ ਚਾਹੀਦੀਆਂ ਨੇ ਜਦੋਂ ਸਿਰ ਜੋੜ ਕੇ ਬੈਠਣ ਦੀ ਗੱਲ ਆਈ ਹੋਵੇ ਤੇ ਸੰਕਟ ਦੀ ਘੜੀ ਹੋਵੇ, ਇਹ ਤੋਂ ਥੋੜ੍ਹਾ ਪਰਹੇਜ਼ ਕਰਨਾ ਚਾਹੀਦਾ। ਫਿਲਹਾਲ ਕਾਂਗਰਸ ਵਾਲੇ ਪਾਸਿਓਂ ਰਾਣਾ ਕੇਪੀ ਨੇ ਇੰਨੀ ਕੁ ਸੂਝ ਜ਼ਰੂਰ ਦਿਖਾਈ ਕਿ ਉਹਨਾਂ ਨੇ ਨਾਂ ਨਹੀਂ ਲਿਆ, ਕਿਉਂਕਿ ਜੇ ਨਾਂ ਲੈ ਲੈਂਦੇ ਫਿਰ ਹੋਰ ਨਾਂ ਆਉਂਦੇ, ਫਿਰ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਚੱਲਦਾ। ਉਹਨਾਂ ਨੇ ਗੱਲ ਵੀ ਕਹੀ ਤੇ ਤਰੀਕੇ ਦੇ ਨਾਲ ਕਹੀ। ਕਾਂਗਰਸ ਨੇ ਵੀ ਆਪਣੀਆਂ ਉਹ ਗਲਤੀਆਂ ਮੰਨਣੀਆਂ ਚਾਹੀਦੀਆਂ ਨੇ ਜਿਹੜੀਆਂ ਗਲਤੀਆਂ ਇੰਦਰਾ ਗਾਂਧੀ ਦੇ ਦੌਰ ਦੇ ਵਿੱਚ ਵਿਸ਼ੇਸ਼ ਤੌਰ ਤੇ ਹੋਈਆਂ ਤੇ ਉਸ ਤੋਂ ਬਾਅਦ ਉਹਨਾਂ ਗਲਤੀਆਂ ਦੇ ਉੱਤੇ ਮਿੱਟੀ ਪਾਊ ਸੌਦਾ ਚੱਲਦਾ ਰਿਹਾ, ਉਹਨਾਂ ਨੂੰ ਮੰਨਣਾ ਚਾਹੀਦਾ ਹੈ। ਪੰਜਾਬ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਅਸਲ 'ਚ ਕਦੋਂ ਮਿਲੇਗਾ, ਇਹ ਤਾਂ ਇੱਕ ਹੁਣ ਸਮਾਂ ਦੱਸ ਸਕਦਾ ਹੈ।
ਫਿਲਹਾਲ ਪੰਜਾਬ ਇਸ ਕੇਸ ਨੂੰ ਸੁਚੱਜੇ ਤਰੀਕੇ ਨਾਲ ਪੁੱਟ ਕਰਨ ਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਉਹ ਫਿਲਹਾਲ ਸਫਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਅੱਗੇ ਜਾ ਕੇ ਕੀ ਹੋਣਾ ਇਸ ਮਾਮਲੇ ਵਿੱਚ ਇੱਕ ਅਲੱਗਾ ਗੱਲ ਹੈ, ਪਰ ਘੱਟੋ ਘੱਟ ਹੁਣ ਸਾਡੇ ਸਿਆਸੀ ਆਗੂਆਂ ਨੂੰ ਸਿਰ ਜੋੜ ਕੇ ਬੈਠਣ ਦੀ ਬੇਹੱਦ ਲੋੜ।